ਆਪਾਂ ਸੁਨਾਮ ਵੀ ਪਹੁੰਚ ਗਏ, ਮੋਟਰਸਾਈਕਲ ਨੂੰ ਕੁਝ ਨਹੀਂ ਹੋਇਆ ਹੈਗਾ, ਮੈਨੂੰ ਲੱਗਦਾ ਮੈਂ ਠੀਕ ਹੋ ਗਈ।
ਕੀ ਹੋ ਗਿਆ ਇਹਨੂੰ?
ਚੰਗਾ ਭਲਾ ਤਾਂ ਚੱਲੀ ਜਾਂਦਾ ਸੀ।
ਤੈਨੂੰ ਤਿਆ ਦੀ ਧੁੱਪ ਤਾਤੇ ਬੈਠੇ ਤੂੰ ਹੀ ਬੋਲੀ ਜਾਂਦੀ ਦੀ ਇਹਨਾਂ ਦਾ ਤਾਤਾ ਨਹੀਂ ਤਾਲਾ ਦੀ ਤੇ ਦੀਪ ਤਾਲੀ ਦੀ ਬੰਦ ਹੋ ਗਿਆ ਇਹ।
ਕਿਹੜਾ ਚਾਚਾ?
ਤਾਤਾ ਨਹੀਂ, ਤਾਤਾ ਤਾਤਾ।
ਆਪਣਾ ਕਿਹੜਾ ਚਾਚਾ?
ਤਾਤਾ ਆ, ਤਾਤਾ ਨਹੀਂ, ਤਾਤਾ ਤੇਰੇ ਤਮ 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 ਉਹ ਆ ਤਾਤਾ ਗਾਉਂਦਾ ਤੇਰਾ।
ਵੀਰੇ, ਮੇਰਾ ਕਿਉਂ ਕਸੂਰ ਕੱਢਿਆ ਨਾ? ਗਲਤੀ ਤਾਂ ਤੇਰੀ ਆ, ਪੈਰ ਤਾਂ ਤੇਰੇ ਨਹੀਂ ਲੱਗਦੇ ਮੋਟਰਸਾਈਕਲ ਤੋਂ।
ਆਹੋ, ਤੂੰ ਤਾਂ ਰਾਤ ਨੂੰ ਪੈਦਲ ਮਾਰ ਲੈਣੀ ਹੈ ਨਾ ਐਂ ਰਾਤੇ।
ਤੇਰੇ ਨਾਲ ਤਾਂ ਵਧੀਆ ਹੀ ਚਲਾ ਲੈਣੀ ਆ ਸਕੂਟੀ।
ਹਾਂ, ਚਲਾ ਲਈ ਸਕੂਟੀ ਨਾਲ ਤੂੰ ਮੈਨੂੰ ਪੈਰਾਂ ਤੇ ਕੀ ਮੈਂ ਮਾਰਨੀ ਆਂਦੀ ਹੈ? ਮੈਂ ਇਹ ਚ ਮੇਰੀ ਸੋਰੀ ਰਾਤੀ ਹੈਗੀ, ਇਹਦੇ ਘਰ ਦੇ ਦੀ ਗਲਤੀ ਹੈਗੀ, ਦਵਾਈ ਦਵਾਉਣ ਦੇ ਠੀਕ ਹੋ ਜਾਂਦਾ।
ਤਿੰਨ ਗੱਟੇ ਤੈਨੂੰ ਬਦਾਮਾਂ ਦੇ ਖਵਾਤੇ, ਹੋਰ ਘਰ ਦੇ ਕੀ ਕਰਨ ਹੁਣ?
ਉਹ ਬਦਾਮਾਂ ਨਾਲ ਠੀਕ ਤੋਂ ਨਾਲ ਚੀਜ਼ ਨਹੀਂ ਹੈਗੀ, ਇਹ ਜੈਨੇਟਿਕ ਪ੍ਰੋਬਲਮ ਹੈ, ਜੈਨੇਟਿਕ।
ਜੈਨੇਟਿਕ ਪ੍ਰੋਬਲਮ ਕਿਵੇਂ ਹੋਈ? ਆਪਣੇ ਦਾਦੇ ਪੜਦਾਦੇ ਨੀ ਤੁਤਲਾ ਬੋਲਦੇ ਸੀ, ਮੰਮੀ ਡੈਡੀ ਨਹੀਂ ਬੋਲਦੇ।
ਗਮਾਂਦੀਆਂ ਦਾ ਭੋਲਾ ਤਾਂ ਬੋਲਦਾ ਦਾ।
ਕੀ ਮਤਲਬ ਆ ਵੀਰੇ?
ਪਰਛਾਵਾਂ ਪੈ ਜਾਂਦਾ ਹੈ, ਪਰਛਾਵਾਂ। ਨਾਲੇ ਉਹਨੇ ਦੁੱਤੀ ਦਿੱਤੀ ਆ ਮੈਨੂੰ, ਦਮ ਥੰਦੇ ਵਗ ਦਿੰਦੇ ਨੇ।
ਵੀਰੇ, ਗੁੜਤੀ ਨਾਲ ਗੁਣ ਅੰਦਰ ਜਾਂਦੇ ਨੇ, ਜਰਮਸ ਨਹੀਂ ਜਾਂਦੇ।
ਦਮ ਥੀ ਅੰਦਰ ਦੰਦ ਦੇ, ਮੈਨੂੰ ਤਾਂ ਬੱਦਾ ਹੋ ਕੇ ਪਤਾ ਲੱਗਿਆ, ਛੇ ਛੇ ਮਹੀਨੇ ਨਹਾਉਂਦਾ ਤਾਂ ਹੈ ਨਹੀਂ ਦਾ ਉਹ।
ਵੀਰੇ, ਇੱਕ ਟਾਈਮ ਤੇ ਨਾ ਸਾਊਥ ਵਾਲਿਆਂ ਦੀ ਭਾਸ਼ਾ ਵੀ ਸਮਝ ਆ ਜਾਂਦੀ ਆ, ਪਰ ਤੇਰੀ ਬੋਲਣੀ ਸਮਝਣੀ ਸੱਚੀ ਵਾਲੀ ਔਖੀ ਆ।
ਤਲ ਤੰਦਾ ਹੁਣ ਦੱਤਰ ਨਾ ਮਾਰ, ਤੱਤਾ ਦਾ ਇਹਨੂੰ। ਹੋ ਹੋ ਦੱਸ, ਤੱਤਾ ਤੂੰ ਹੀ ਮਾਰੇਂਦੀ।
ਧੱਕਾ ਮੈਂ ਮਾਰਾਂ?
ਜਿੱਦਾਂ ਦੀ ਤੂੰ ਬੈਠਣ ਲੱਗੀ ਆ ਨਾ, ਇਹ ਚਾਰ ਤਾਂ ਤੇ ਵੀ ਨੀ ਚੱਲੇ, ਤੇਰਾ ਤੱਕ ਵੀ ਨਹੀਂ ਜਾਂਦਾ। ਮੈਂ ਕੱਲਾ ਇਹਨੂੰ ਨੈਣਾ ਦੇਵੀ ਤੱਕ ਲੈ ਲੈ ਜਾਂਦਾ।
ਮੈਨੂੰ ਪਤਾ ਹੀ ਆ ਕਿੰਨਾ ਕੁ ਘਰ ਦੇ ਤੈਨੂੰ ਭੇਜਦੇ ਨੇ ਨੈਣਾ ਦੇਵੀ। ਚੱਲ ਹੁਣ।